ਆਈਟੀਆਈ ਨਵਾਂਸ਼ਹਿਰ 'ਚ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਹਾੜੇ ਉੱਤੇ, ਜਿਹੜਾ ਰਾਸ਼ਟਰੀ ਯੁਵਾ ਦਿਵਸ ਤੌਰ 'ਤੇ ਮਨਾਇਆ ਜਾਂਦਾ ਹੈ, ਉਸ ਦੇ ਸੰਬੰਧ ਵਿੱਚ ਸ਼੍ਰੀਮਾਨ ਚਮਨ ਲਾਲ ਜੀ ਨਸ਼ਾ ਛੁਡਾਊ ਕੇਂਦਰ ਨਵਾਂਸ਼ਹਿਰ ਤੋਂ ਆਪਣੀ ਪੂਰੀ ਟੀਮ ਲੈ ਕੇ ਆਈਟੀਆਈ ਪਹੁੰਚੇ, ਜਿਨ੍ਹਾਂ ਨੇ ਸਵਾਮੀ ਵਿਵੇਕਾਨੰਦ ਦੇ ਜੀਵਨ ਦੇ ਉੱਤੇ ਸਿੱਖਿਆਰਥੀਆਂ ਨਾਲ ਅਤੇ ਸਟਾਫ ਨਾਲ ਵਿਚਾਰ ਸਾਂਝੇ ਕੀਤੇ। ਨਸ਼ਿਆਂ ਤੋਂ ਬਚਣ ਦੇ ਲਈ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਤੁਹਾਨੂੰ ਦਿਖਾਲਦੇ ਹਾਂ ਨਵਾਂਸ਼ਹਿਰ ਵਿੱਚ ਇਹ ਵਿਲੱਖਣ ਪ੍ਰੋਗਰਾਮ ਸਵਾਮੀ ਵਿਵੇਕਾਨੰਦ ਜੀ ਦੇ ਜੀਵਨ ਦੇ ਉੱਤੇ ਆਧਾਰਿਤ ਸੀ, ਜਿਹਦੇ ਵਿੱਚ ਬੱਚਿਆਂ ਨੇ ਵੀ ਪਾਰਟੀਸਪੇਟ ਕੀਤਾ ਅਤੇ ਅਲੱਗ-ਅਲੱਗ ਬੁਲਾਰਿਆਂ ਵੱਲੋਂ ਵਿਚਾਰ ਦਿੱਤੇ ਗਏ। ਬਹੁਤ ਸਾਰੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਨ੍ਹਾਂ ਨੇ ਆਈਟੀਆਈ ਲਈ ਚੰਗੇ ਕੰਮ ਕੀਤੇ। ਆਓ ਤੁਹਾਨੂੰ ਦਿਖਾਲਦੇ ਹਾਂ ਆਈਟੀਆਈ ਨਵਾਂਸ਼ਹਿਰ ਵਿੱਚ ਇਸ ਪ੍ਰੋਗਰਾਮ ਦੀਆਂ ਝਲਕੀਆਂ ਤੇ ਚੱਲਦੇ ਹਾਂ ਸਰਕਾਰੀ ਆਈਟੀਆਈ ਨਵਾਂਸ਼ਹਿਰ, ਜਿੱਥੇ ਪ੍ਰਿੰਸੀਪਲ ਸ਼੍ਰੀ ਓਮਕਾਰ ਸਿੰਘ ਪ੍ਰੋਗਰਾਮ ਆਓ ਚੱਲਦੇ ਹਾਂ।
ਜੇ ਉਹ ਸ਼ਰਾਬ ਛੱਡ ਦੇਣਗੇ ਤੇ ਉਹ ਸ਼ਰਾਬ ਵੱਲ ਨੂੰ ਵੀ ਜਾਣਗੇ, ਕਿਉਂਕਿ ਸ਼ਰਾਬ ਦੇ ਨਾਲ ਚਾਹੇ ਨਸ਼ਾ ਦਾ ਕੋਈ ਵੀ ਆ, ਉਹ ਮਾਨਸਿਕ ਰੋਗੀ ਬਣਾਉਂਦਾ। ਉਹਨੂੰ ਆਪਣੇ ਰਿਸ਼ਤੇ ਪਰ ਕਿਸੇ ਦਾ ਤਾਂ ਕੀ ਆ, ਉਹਨੂੰ ਦੂਸਰੇ ਵੀ ਕਿਤੇ ਰਿਸ਼ਤੇ ਜਿਹੜੇ ਆ ਉਹ ਚੰਗੇ ਨਹੀਂ ਲੱਗਦੇ, ਨਜ਼ਰ ਨਹੀਂ ਆਉਂਦੇ ਹੈ ਕਿ ਕੀ ਮੈਂ ਰਿਸ਼ਤੇ ਜਿਹੜੇ ਲਾਣੇ ਆ। ਇੱਕ ਤੀਜੀ ਜਿਹੜੀ ਸਾਡੇ ਆਮ ਨੌਜਵਾਨਾਂ ਦੇ ਵਿੱਚ ਜਿਹੜੀ ਆ ਯੂਥ ਦੇ ਵਿੱਚ ਆਈ ਆ, ਦੇਖੋ ਦੇਖੀ ਉਹਨਾਂ ਨੇ ਝੂਠੀ ਸ਼ਾਨ ਜਿਹੜੀ ਆ ਉਹ ਬਣਾਉਣੀ ਸ਼ੁਰੂ ਕਰ ਦਿੱਤੀ ਕਿ ਜੇ ਮੇਰੇ ਨਾਲ ਕੋਈ ਅਮੀਰ ਘਰ ਦਾ ਲੜਕਾ ਜਾਂ ਕੋਈ ਉਹ ਚੰਗੇ ਖਾਂਦੇ ਪੀਂਦੇ ਨੇ ਤੇ ਇਸ ਤਰ੍ਹਾਂ ਦਾ ਅਸੀਂ ਆਪਣੇ ਮਾਂ-ਬਾਪ ਨੂੰ, ਚਾਹੇ ਉਹ ਗਰੀਬ ਨੇ, ਕਿਰਤੀ ਨੇ, ਤੇ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਗਲ ਦੇ ਵਿੱਚ ਅੰਗੂਠਾ ਦੇ ਕੇ ਆਪਣੀ ਸ਼ਾਨ ਨੂੰ ਜਿਹੜਾ ਹੈ ਉਹਨਾਂ ਦੇ ਬਰਾਬਰ ਜਿਹੜਾ ਰੱਖਣ ਲਈ, ਚਮਕਾਉਣ ਲਈ ਅਸੀਂ ਬੜਾ ਕੁਛ ਇਹਨਾਂ ਦੇ ਜਿਹੜਾ ਹੈ ਆਪਣੇ ਮਾਂ-ਬਾਪ ਨੂੰ ਤੰਗ ਕਰਕੇ ਆਪਣੀ ਸ਼ਾਨ ਜਿਹੜੀ ਆ ਉਹ ਦਿਖਾਉਣੀ ਚਾਹੁੰਦੇ ਆ। ਪਰ ਅਸਲ ਜਿਹੜੀ ਸ਼ਾਨ ਹੈ ਉਹ ਤਾਂ ਤੁਹਾਡੇ ਅੰਦਰ ਜੋ ਟੈਲੈਂਟ ਹੈ, ਤੁਹਾਡੇ ਅੰਦਰ ਜੋ ਹੁਨਰ ਹੈ, ਤੁਹਾਡੇ ਅੰਦਰ ਕਲਾ ਹੈ, ਤੇ ਉਹਨੂੰ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣੀ ਤਾਕਤ ਨੂੰ ਜਿਹੜਾ ਹੈ ਉਹਦਾ ਦਿਖਾਵਾ ਕਰਨਾ। ਉਹ ਦਿਖਾਵਾ ਏਦਾਂ ਲੱਗੇ ਕਿ ਉਹ ਦਿਖਾਵੇ ਦਾ ਅਸਰ ਵੀ ਹੋਇਆ। ਜੇ ਤੁਸੀਂ ਕਿਰਤ ਕਰਦੇ ਹੋ ਕਿਸੇ ਤਾਕਤ ਦੇ ਨਾਲ, ਤਾਂ ਉਹਦਾ ਕੀ ਤੁਹਾਡੇ ਪਰਿਵਾਰ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਕੋਈ ਫਾਇਦਾ ਹੋਇਆ? ਜੇ ਨਹੀਂ ਫਾਇਦਾ ਹੋਇਆ ਤੇ ਉਹ ਕਿਰਤ ਵੀ ਤੁਹਾਡੀ, ਤਾਕਤ ਵੀ ਤੁਹਾਡੀ ਏਦਾਂ ਗਈ। ਜਿਹੜੀ ਤਾਕਤ ਤੁਸੀਂ ਲਾ ਰਹੇ ਹੋ, ਇਹ ਨਾ ਕਹੋ ਕਿ ਮੈਂ ਆਪਣਾ ਕੋਈ ਤਾਕਤ ਲਾ ਗਿਆ, ਮੈਂ ਮਹੀਨੇ ਦੀ ਤਨਖਾਹ ਲੈਂਦਾ ਜਾਂ ਮੈਂ 400 ਰੁਪਏ ਦਿਹਾੜੀ ਲੈਂਦਾ, ਤੇ ਤਾਕਤ ਉਹ ਮੁੱਲ ਹੈ, ਉਹ ਪੈਸਿਆਂ ਦੀ ਹੈ ਜਿਹੜਾ ਤੁਸੀਂ ਉਸ ਤਾਕਤ ਨੇ ਉੱਥੇ ਖੂਨ ਜਾ ਕੇ ਲਾਇਆ, ਉਹਦੇ ਪੈਸੇ ਆਪਾਂ ਲੈ ਕੇ ਆਉਂਦੇ ਆ। ਸੋ ਜੇ ਇਹ ਸਾਡਾ ਯੂਥ ਜਿਹੜਾ ਹੈ, ਅੱਜ ਮੈਨੂੰ ਪਤਾ ਕਿ ਬਹੁਤ ਸਾਰਾ ਯੂਥ ਜਿਹੜਾ ਹੈ ਨਾ, ਉਹਨੂੰ ਕੁਛ ਇਸ ਤਰ੍ਹਾਂ ਦਾ ਸਾਡੀਆਂ ਸਰਕਾਰੀ ਨੀਤੀਆਂ ਵੀ ਕੁਝ ਇਹੋ ਜਿਹੀਆਂ ਨੇ ਹੋ ਗਈਆਂ, ਕਿਉਂਕਿ ਯੂਥ ਅੱਜ ਜਿਹੜਾ ਵੱਡਾ ਪੱਧਰ ਤੇ ਜਿਹੜਾ ਹੈ ਉਹ ਬੇਰੁਜ਼ਗਾਰ ਬਹੁਤ ਹੋ ਰਿਹਾ। ਬੇਰੁਜ਼ਗਾਰੀ ਕਰਕੇ ਉਹਨੂੰ ਰੁਜ਼ਗਾਰ ਦੇ ਉਹ ਬਾਹਰ ਨੱਠਾ ਭੱਜਾ ਫਿਰਦਾ। ਪਰ ਇਹਨਾਂ ਗੱਲਾਂ ਤੇ ਵੀ ਇਕੱਲਾ ਜ਼ਰੂਰੀ ਇਹ ਨਹੀਂ ਹੈ ਕਿ ਅਸੀਂ ਸਰਕਾਰੀ ਨੌਕਰੀਆਂ ਤੇ ਹੀ ਆਪਣੇ ਜੀਵਨ ਨੂੰ ਜਿਹੜਾ ਹੈ ਉਹ ਨਿਰਭਰ ਬਣਾ ਦੇਣਾ। ਕਿਰਤ ਦਾ ਕੋਈ ਵੀ ਤੁਸੀਂ ਕਰਕੇ ਆਪਣਾ ਜੀਵਨ ਨਿਰਵਾਹ ਕਰ ਸਕਦੇ ਆ, ਪਰ ਇਹ ਨਹੀਂ ਹੈ ਕਿ ਅਸੀਂ ਉਹਦੇ ਬਦਲੇ ਦੇ ਵਿੱਚ ਜਿੱਦਾਂ ਦਾ ਮੈਂ ਕੋਰਸ ਕੀਤਾ, ਜਿੰਨੀ ਮੈਂ ਐਜੂਕੇਸ਼ਨ ਪ੍ਰਾਪਤ ਕੀਤੀ ਆ, ਜੇ ਮੈਨੂੰ ਸਰਕਾਰੀ ਜਾਂ ਗੈਰ ਸਰਕਾਰੀ ਤੌਰ ਤੇ ਮੈਨੂੰ ਕੋਈ ਨੌਕਰੀ ਨਹੀਂ ਮਿਲਦੀ, ਮੈਨੂੰ ਸਰਵਿਸ ਨਹੀਂ ਮਿਲਦੀ, ਮੈਨੂੰ ਕੰਮ ਨਹੀਂ ਮਿਲਦਾ, ਕਿ ਕੀ ਮੈਂ ਇਸ ਆਪਣੇ ਜੀਵਨ ਨੂੰ ਤਬਾਹ ਕਰ ਲਵਾਂ? ਇਹ ਕੋਈ ਹੱਕ ਨਹੀਂ ਸਾਨੂੰ। ਸਾਨੂੰ ਆਪਣਾ ਜੀਵਨ ਵੀ ਜਿਹੜਾ ਤਬਾਹ ਕਰਨ ਦਾ ਹੱਕ ਨਹੀਂ ਹੈ। ਤੇ ਇਹਨੂੰ ਸਾਡੇ ਬਜ਼ੁਰਗ ਕਰਦੇ ਆਏ ਨੇ। ਤੁਸੀਂ ਆਪਣੇ ਦਾਦਿਆਂ ਪੜਦਾਦਿਆਂ ਦੀਆਂ ਗੱਲਾਂ ਕਰਕੇ ਦੇਖ ਲਓ, ਉਹਨਾਂ ਦੇ ਸੁਣ ਕੇ ਦੇਖ ਲਓ ਕਿ ਉਹ ਕਿੱਦਾਂ ਦਾ ਉਹਨਾਂ ਦੀ ਰਿਹਾਇਸ਼ ਹੁੰਦੀ ਸੀ, ਕਿੱਦਾਂ ਦਾ ਉਹਨਾਂ ਦਾ ਖਾਣਾ ਪੀਣਾ ਹੁੰਦਾ ਸੀ, ਕਿੱਦਾਂ ਦੀ ਉਹਦੀ ਸ਼ਾਨੋ ਸ਼ੌਕਤ ਹੁੰਦੀ ਸੀ। ਉਹਨਾਂ ਨੇ ਵੀ ਜੀਵਨ ਜਿਹੜਾ ਆਪਣਾ ਨਿਰਵਾਹ ਕੀਤਾ। ਤੇ ਸੋ ਸਾਨੂੰ ਝੂਠੀ ਸ਼ਾਨ ਦੇ ਵਿੱਚ ਵੀ ਨਹੀਂ ਪੈਣਾ ਚਾਹੀਦਾ। ਅੱਜ ਜਿਹੜਾ ਸਾਡਾ ਨੌਜਵਾਨ ਵਰਗ ਜਿਹੜਾ ਹੈ ਨਸ਼ਿਆਂ ਦੇ ਵਿੱਚ ਪੈ ਕੇ, ਤੇ ਅੱਜ ਜੇ ਮੈਂ ਨਸ਼ਿਆਂ ਦੀ ਗਿਣਤੀ ਕਰਾਂ, ਸਾਡੇ ਕੋਲ ਵੀ ਜਿਹੜੇ ਬੱਚੇ ਆਉਂਦੇ ਨੇ, ਮੇਰਾ ਖਿਆਲ 3002 ਬੱਚੇ ਸਾਡੇ ਕੋਲ 2007 ਤੋਂ ਜਿਹੜੇ ਆ ਉੱਥੇ ਦਾਖਲ ਹੋ ਚੁੱਕੇ ਆ। ਉਹਨਾਂ ਵਿੱਚੋਂ 60 ਤੋਂ ਲੈ ਕੇ 70% ਤੱਕ ਬੱਚੇ ਜਿਹੜੇ ਆ ਉਹ ਕਾਲੇ ਪੀਲੀਏ ਤੇ HIV ਦੇ ਸ਼ਿਕਾਰ ਨੇ, ਤੇ ਉਹ ਆਪ ਤਾਂ ਸ਼ਿਕਾਰ ਹੈਗੇ ਹੀ ਆ, ਤੇ ਉਹ ਜਿਹੜੇ ਔਰਤਾਂ ਦੇ ਨਾਲ, ਜਿਹੜੀਆਂ ਲੜਕੀਆਂ ਦੇ ਨਾਲ ਝੂਠੀ ਸ਼ਾਨ, ਮਿੱਤਰਤਾ, ਇਹ ਐਵੇਂ ਆਪਾਂ ਕਹੀਏ ਵੀ ਮੇਰਾ ਮਿੱਤਰ ਵਾ, ਮੇਰੇ ਫਰੈਂਡ ਵਾ, ਮੇਰਾ ਆਹ ਆ, ਤੇ ਉਹ ਸਾਡੀਆਂ ਲੜਕੀਆਂ ਵੀ ਉਹਦੇ ਵਿੱਚ ਗੁੰਮਰਾਹ ਹੋ ਕੇ ਇਹ ਬੈਠੀਆਂ ਨੇ ਸਾਡੀਆਂ ਧੀਆਂ। ਮੈਂ ਇਹ ਸਮਾਜ ਦੀ ਰਚਨਾ ਸਾਡੀ ਗਲਤ ਹੋ ਗਈ। ਸਮਾਜ ਦੀ ਰਚਨਾ ਨਹੀਂ, ਅਸੀਂ ਉਹਦੀ ਅਸੀਂ ਪਰਿਭਾਸ਼ਾ ਨੂੰ ਪੜ੍ਹਿਆ ਨਹੀਂ ਜਾਂ ਅਸੀਂ ਉਹਨੂੰ ਸਮਝਿਆ ਨਹੀਂ ਹੈ। ਸਮਾਜ ਦੀ ਰਚਨਾ ਜੇ ਅਸੀਂ ਪੜ੍ਹ ਲੈਂਦੇ, ਤੁਸੀਂ ਸਾਰੇ ਪਲੱਸ 2 ਪੜ੍ਹ ਕੇ ਆਏ ਹੋ ਘੱਟੋ ਘੱਟ ਮੇਰਾ ਖਿਆਲ ਜਿੰਨੇ ਵੀ ਹੈ, ਤੇ ਜੇ ਕਿਸੇ ਨੇ ਪੜ੍ਹਿਆ ਹੋਵੇ ਸਮਾਜ ਦੀ ਰਚਨਾ ਤਾਂ ਕਰ ਗਏ, ਆਪਣੇ ਭਾਈ ਗੁਰਦਾਸ ਜੀ ਦੀ ਕਿਤੇ ਪੌੜੀ ਪੜ੍ਹ ਕੇ ਦੇਖੋ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਕਰ ਜਾਣੇ। ਤੇ ਅੱਜ ਕੌਣ ਜਿਹੜਾ, ਅੱਜ ਤਾਂ ਅਸੀਂ ਬਾਹਾਂ ਦੇ ਵਿੱਚ ਬਾਹਾਂ ਪਾ ਕੇ, ਮੈਂ ਨਹੀਂ ਕਹਿੰਦਾ ਕਿ ਔਰਤ ਲੜਕੀ ਇੱਕ ਦੂਜੇ ਦੇ ਮਿੱਤਰ ਨਾ ਬਣੇ ਜਾਂ ਦੋਸਤ ਨਾ ਬਣੇ, ਪਰ ਉਸ ਔਰਤ ਜਾਂ ਲੜਕੀ ਦੇ ਨਾਲ ਜਾਂ ਮੁੰਡੇ ਦੇ ਨਾਲ, ਲੜਕੇ ਨਾਲ ਕਿਸੇ ਨਾਲ ਦੋਸਤੀ ਪਾਈ ਆ, ਤੇ ਉਸ ਦੋਸਤੀ ਨੂੰ ਅਸੀਂ ਕਿਤੇ ਸਰੀਰਕ ਸੰਬੰਧਾਂ ਵਿੱਚ ਹੀ ਨਾ ਆਪਾਂ ਉਹਨੂੰ ਲੈ ਕੇ ਚਲੇ ਜਾਈਏ। ਤੇ ਅੱਜ ਬਹੁਤ ਸਾਰੇ ਜਿਹੜੇ ਪਰਿਵਾਰ ਹੈ ਤੇ ਉਹ ਇਸ ਤਰ੍ਹਾਂ ਜਿਹੜੇ ਖੱਜਲ ਖਰਾਬੀ ਵੱਲ ਨੂੰ ਜਾ ਰਹੇ ਆ। ਤੇ ਅੱਜ ਸਾਡਾ ਜਿਹੜਾ ਯੂਥ ਹੈ ਉਹ ਆਪਣੇ ਆਪ ਹੀ ਕੁਝ ਨੀਤੀਆਂ ਕਰਕੇ, ਕੁਝ ਆਪਣੇ ਆਪ ਹੀ ਇੱਕ ਦੂਜੇ ਦੇ ਵੱਡਿਆਂ ਦੇ ਸੰਪਰਕ ਵਿੱਚ ਆ ਕੇ ਜਿਹੜਾ ਹੈ ਉਹ ਗੁੰਮਰਾਹ ਹੋ ਕੇ ਜਿਹੜਾ ਹੈ ਉਹ ਆਪਣੀ ਲੀਹ ਜਿਹੜਾ ਹੈ, ਆਪਣੀ ਜਿਹੜੀ ਪੈੜ ਆ ਉਹ ਛੱਡ ਗਿਆ। ਅਸੀਂ ਆਪਣੇ ਦੂਜੇ ਦੀ ਗੱਲ ਕਰਦੇ ਆ। ਆਹ ਜਿਹੜਾ ਤੁਹਾਡੇ ਆਈਟੀਆਈ ਜਿਹੜਾ ਜੋ ਕਿ ਸਿਖਲਾਈ ਕੇਂਦਰ ਹੈ, ਇਹ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਮ ਤੇ ਹੈ।
ਤੇ ਜੇ ਅੱਜ ਇਹ ਜ਼ਿਲ੍ਹਾ ਵੀ ਜਿਹੜਾ ਸਾਡਾ ਸ਼ਹੀਦ ਆਜ਼ਮ ਭਗਤ ਸਿੰਘ ਨਗਰ, ਤੁਸੀਂ ਰੋਜ਼ ਇੱਥੇ ਨਵੀਆਂ ਘਟਨਾਵਾਂ ਸੁਣਦੇ ਨੇ, ਚੋਰੀਆਂ ਵੀ ਹੁੰਦੀਆਂ ਨੇ, ਲੁੱਟਾਂ ਖੋਹਾਂ ਵੀ ਹੁੰਦੀਆਂ ਨੇ, ਹੋਰ ਵੀ ਬੱਚੇ ਜਿਹੜੇ ਓਵਰਡੋਜ਼ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਮੌਤਾਂ ਵੀ ਹੁੰਦੀਆਂ ਨੇ। ਤੇ ਕੀ ਅਸੀਂ ਜੇ ਇੱਥੇ ਕੋਈ ਬੱਚਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਇਸ ਆਈਟੀਆਈ ਸੰਸਥਾ ਦੇ ਵਿੱਚ ਪੜ੍ਹ ਕੇ ਜਾ ਕੇ, ਤੇ ਇਹ ਇਕੱਲਾ ਇਹ ਨਹੀਂ ਵੀ ਉਹ ਸਿੱਖਿਆ ਲੈ ਗਿਆ, ਕਦੇ ਉਹਦਾ ਪੜ੍ਹ ਵੀ ਲਿਆ ਕਿ ਅਸੀਂ ਕਿਹੜੇ ਐਜੂਕੇਸ਼ਨ ਅਦਾਰੇ ਦੇ ਵਿੱਚ, ਕਿਹੜੇ ਇੰਸਟੀਚਿਊਟ ਦੇ ਵਿੱਚੋਂ ਅਸੀਂ ਲੈ ਕੇ ਗਏ ਆ, ਕਦੇ ਉਹਨੂੰ ਵੀ ਯਾਦ ਕਰ ਲਓ। ਜਿਵੇਂ ਅੱਜ ਅਸੀਂ ਸਵਾਮੀ ਵਿਵੇਕਾਨੰਦ ਦੀ ਗੱਲ ਕਰਦੇ ਆ ਤੇ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਵੀ ਨਾਲ ਲੈ ਕੇ ਜਾਓ। ਤੇ ਅੱਜ ਜੇ ਐਦਾਂ ਦਾ ਸਮਾਂ ਆ ਗਿਆ ਕਿ ਉਹਦਾ ਜੱਦੀ ਪਿੰਡ ਖਟਕੜ ਕਲਾਂ ਅੱਜ ਤੋਂ 5 ਕੁ ਮਹੀਨੇ ਪਹਿਲਾਂ, ਤੇ ਉਸ ਪਿੰਡ ਦਾ ਬੱਚਾ ਵੀ ਇੱਕ ਜਿਹੜਾ 21 ਸਾਲ ਦੀ ਉਮਰ ਦੇ ਵਿੱਚ ਜਿਹੜਾ ਸੀਗਾ ਤੇ ਉਹ ਵੀ ਓਵਰਡੋਜ਼ ਨਾਲ ਮੌਤ ਹੋ ਗਈ, ਤੇ ਉਸ ਪਿੰਡ ਦੇ ਵਿੱਚ ਉੱਥੇ ਨਸ਼ਾ ਵੀ ਵਿਕਦਾ। ਤੇ ਆਪ ਵੀ ਕਰਦੇ ਉਹਨਾਂ ਦੀਆਂ ਬਾਹਾਂ ਵੀ ਸਾਨੂੰ ਮਿਲੀਆਂ ਨੇ। ਤੇ ਕੀ ਉੱਥੇ ਭਗਤ ਸਿੰਘ ਦੇ ਅਜਾਇਬ ਘਰ ਬਣਿਆ ਆ, ਉੱਥੇ ਬੜੇ ਬੜੇ ਚਿੱਤਰ ਲੱਗੇ ਨੇ ਉਸ ਵੇਲੇ ਦੇ ਹਾਲਾਤਾਂ ਦੇ ਮੁਤਾਬਕ ਕਿ ਕਿਸ ਤਰ੍ਹਾਂ ਜਿਹੜਾ ਅੰਗਰੇਜ਼ਾਂ ਨੇ ਸਾਡੇ ਨਾਲ ਜਿਹੜਾ ਹੈ ਉਹ ਜਬਰ ਜਨਾਹ ਕੀਤਾ, ਕਿੱਦਾਂ ਸਾਡੇ ਤੇ ਜ਼ਿਆਦਤੀਆਂ ਕੀਤੀਆਂ, ਕਿੱਦਾਂ ਲੋਕਾਂ ਨੇ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਦਿੱਤੀਆਂ। ਤੇ ਕਦੇ ਭਗਤ ਸਿੰਘ ਵਰਗਿਆਂ ਨੂੰ ਵੀ ਯਾਦ ਕਰ ਲਿਆ ਕਰੋ ਕਿ 23 ਸਾਲ 5 ਕੁ ਮਹੀਨੇ ਦਾ ਉਹ ਲੜਕਾ, ਤੇ ਜਿਹੜੇ ਤੁਸੀਂ ਵਾਰਸ ਹੋ ਉਹ ਵੀ ਯੂਥ ਸੀ, ਤੁਸੀਂ ਵੀ ਯੂਥ ਹੋ, ਤੇ ਉੱਦਾਂ ਜਾ ਕੇ ਫਾਂਸੀ ਦਾ ਰੱਸਾ ਜਿਹੜਾ ਹੈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੇ ਗਲ ਦੇ ਵਿੱਚ ਪਾਇਆ। ਤੇ ਅੱਜ ਮੈਂ ਤੁਹਾਨੂੰ ਇਹੀ ਇੱਕ ਅਪੀਲ ਕਰੂੰਗਾ ਕਿ ਦੇਖਿਓ, ਜਿਹੜੇ ਬੱਚੇ ਇਸ ਗ੍ਰੰਥ ਦੇ ਵਿੱਚ ਕੋਈ ਹੈ ਤਾਂ ਉਹਨੂੰ ਅੱਜ ਭਗਤ ਸਿੰਘ ਦੇ ਨਾਂ ਦੇ ਉੱਤੇ ਇਹਨੂੰ ਅੱਜ ਉਹਨੂੰ ਨਾ ਕਹਿ ਦਿਓ, ਅਲਵਿਦਾ ਕਹਿ ਦਿਓ ਤੇ ਭਗਤ ਸਿੰਘ ਦੀ ਸੋਚ ਨੂੰ ਅਪਣਾਓ ਤੇ ਫਿਰ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਹੈ ਪੰਜਾਬ ਦਾ ਨਾਂ ਜਿਹੜਾ ਉਹ ਉੱਘਾ ਹੁੰਦਾ। ਤੇ ਅੱਜ ਪੰਜਾਬ ਦੇ ਵਿੱਚ ਵੀ 529 ਸੈਂਟਰਾਂ ਦੇ ਵਿੱਚ ਜਿਹੜੇ ਬੱਚੇ ਨੇ ਸਾਡੇ, ਉਹਦੇ ਵਿੱਚ ਕੁਝ ਜ਼ਿਆਦਾ ਉਮਰ ਦੇ ਵੀ ਲੋਕ ਨੇ ਜਿਹੜੇ ਉਹ ਗੋਲੀਆਂ ਲੈਣ ਤੇ ਜਿਹੜਾ ਰੋਜ਼ ਇਹ ਸਵੇਰ ਨੂੰ ਜਾਂਦੇ ਨੇ, ਸ਼ਾਮ ਨੂੰ ਜਾਂਦੇ ਨੇ ਤੇ ਗੋਲੀਆਂ ਖਾ ਖਾ ਕੇ ਆਈ ਜਾਂਦੇ ਨੇ, ਕਹਿੰਦੇ ਅਸੀਂ ਨਸ਼ਾ ਛੱਡਦੇ ਆ, ਨਸ਼ਾ ਛੱਡਦੇ ਆ। ਤੇ ਅੱਜ ਸਾਡੇ
ਜਸਵਿੰਦਰ ਕੌਰ ਕੌਂਸਲਰ ਤੇ ਪਰਵੇਸ਼ ਕੁਮਾਰ ਜੀ ਕੌਂਸਲਰ ਸਾਡੇ ਕੋਲ ਇਹ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ। ਈਓ ਸਾਹਿਬਾਨ ਅਤੇ ਪਿਆਰੇ ਬੱਚਿਓ, ਇੱਕ ਵਾਰੀ ਆਪਾਂ ਮਾਲਕ ਦੇ ਨਾਂ ਹੀ ਤਾੜੀ ਮਾਰੋ, ਕਿਉਂਕਿ ਤੁਸੀਂ ਬੜੇ ਵੱਡੇ ਭਾਗੀ ਹੋ। ਮੈਂ 10-15 ਮਿੰਟ ਲਾਉਂਗਾ, ਮਨਜ਼ੂਰ ਆ? ਤੁਹਾਨੂੰ ਇੱਕ ਗੀਤ ਸੁਣਾਉਂਗਾ ਨਸ਼ਿਆਂ ਦੇ ਉੱਤੇ ਐਂਡ 'ਚ। ਮੈਂ ਇੱਕ ਗੱਲ ਕੀਤੀ ਹੈ ਕਿ ਤੁਸੀਂ ਬੜੇ ਵਡਭਾਗੀ ਹੋ, ਜਿੰਨੀਆਂ ਰੂਹਾਂ ਸਾਰੀਆਂ ਬੈਠੀਆਂ, ਇੱਕ ਤੁਹਾਨੂੰ ਐਸਾ ਮੈਸੇਜ ਲੱਗਿਆ, ਉਹ ਬੜੇ ਭਾਗਾਂ ਨਾਲ ਲੱਗਦਾ। ਗੁਰਬਾਣੀ ਦਾ ਇੱਕ ਸ਼ਲੋਕ ਆ, ਵਡਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਦੀਆਂ ਜਿਹੜੀਆਂ ਰੂਹਾਂ ਹੁੰਦੀਆਂ, ਉਹਨਾਂ ਨੂੰ ਚੰਗੀਆਂ ਸੋਹਬਤਾਂ, ਚੰਗੀਆਂ ਸੰਗਤਾਂ ਮਿਲਦੀਆਂ, ਕਿਉਂਕਿ ਇਦਾਂ ਦੀ ਚੰਗੀ ਸੰਗਤ ਮੇਰੇ ਖਿਆਲ ਇਹ ਤੋਂ ਵੱਡੇ ਭਾਗ ਹੋਰ ਹੋ ਨਹੀਂ ਸਕਦੇ। ਇੱਕ ਵਾਰੀ ਇਹਨਾਂ ਦੇ ਤਾੜੀ ਮਾਰੋ, ਬੜੇ ਕੀਮਤੀ ਵਿਚਾਰ ਤੁਹਾਡੇ ਲੈ ਕੇ ਆਏ। ਜ਼ੋਰ ਦੀ ਤਾੜੀ ਮਾਰੋ, ਜ਼ੋਰ ਦੀ।
ਮੈਂ ਵੀਡੀਓਗ੍ਰਾਫਰ ਨੂੰ ਕਹੂੰਗਾ ਕਿ ਵੀਡੀਓ ਸਾਰੀ ਬਣਾਇਓ, ਕਿਉਂਕਿ ਬੜੀਆਂ ਕੀਮਤੀ ਗੱਲਾਂ ਹੋਣੀਆਂ। ਭੈਣ ਨੇ ਬੋਲਿਆ ਸੀ, "ਹਮ ਯੁਵਾ ਹੈਂ।" ਬਹੁਤ ਵਧੀਆ ਉਹ ਵਿਚਾਰ ਸੀਗਾ, ਹਮ ਸਾਰੇ ਯੁਵਾ ਹੈਂ, ਕਿਉਂਕਿ ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਯੁਵਾ ਹੁੰਦਾ, ਪਰਿਵਾਰ ਦੀ ਵੀ ਰੀੜ੍ਹ ਦੀ ਹੱਡੀ ਯੁਵਾ ਹੁੰਦਾ। ਕੋਈ ਇੰਸਟੀਚਿਊਟ ਲੈ ਲਓ, ਕੋਈ ਕਾਲਜ ਲੈ ਲਓ, ਕੋਈ ਪਿੰਡ ਲੈ ਲਓ, ਹਰ ਜਗ੍ਹਾ ਯੁਵਾ ਦਾ ਰੋਲ ਜ਼ਿਆਦਾ। ਸਰਾਂ ਨੇ ਵੀ ਵਿਵੇਕਾਨੰਦ ਦੀ ਗੱਲ ਕੀਤੀ ਹੈ। ਵਿਵੇਕਾਨੰਦ ਤੇ ਮੈਨੂੰ ਭਲਾ ਸਾਰੀ ਦਿਹਾੜੀ ਬੁਲਾਈ ਜਾਓ, ਮੈਂ ਬੋਲੀ ਜਾਊਂਗਾ। ਬਹੁਤ ਪੜ੍ਹਿਆ ਮੈਂ, ਬਹੁਤ ਸਟੱਡੀ ਕੀਤਾ। ਉਹਨਾਂ ਨੇ ਗੱਲ ਕੀਤੀ ਸੀ ਕਿ ਵਿਵੇਕਾਨੰਦ ਜੀ ਜਦੋਂ ਸ਼ਿਕਾਗੋ 'ਚ ਗਏ ਸੀ, ਉਹਨਾਂ ਨੇ ਭਾਸ਼ਣ ਆਪਣਾ ਸ਼ੁਰੂ ਕੀਤਾ ਸੀ, ਐਂਡ ਵਿੱਚ ਸਮਾਂ ਮਿਲਿਆ ਸੀ, ਤਾਂ ਮੈਨੂੰ ਮਿਲਿਆ। ਉਹਨੇ ਸਾਰਿਆਂ ਨੂੰ ਕਿਹਾ ਸੀ, ਭੈਣੋ ਤੇ ਭਰਾਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਜੋ ਵੀ ਉਹਨੇ ਉੱਥੇ ਦੇ ਲੈਂਗੁਏਜ ਹਿਸਾਬ ਨਾਲ ਬੋਲਿਆ, ਤਾਂ 5-7 ਮਿੰਟ ਤਾੜੀਆਂ ਵੱਜਦੀਆਂ ਰਹੀਆਂ ਸੀ। ਉਹਦਾ ਕਾਰਨ ਪਤਾ ਕੀ ਸੀ? ਉਹਦਾ ਕਾਰਨ ਇਹ ਸੀ, ਜਿੰਨੇ ਵੀ ਸੱਜਣ ਬੋਲ ਕੇ ਗਏ, ਸਾਰਿਆਂ ਨੇ ਆਪਣੇ ਆਪਣੀ ਲੈਂਗੁਏਜ ਵਿੱਚ ਨਮਸਤੇ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੋ ਵੀ ਬੋਲਿਆ ਹੋਵੇਗਾ, ਪਰ ਉਹਨਾਂ ਨੇ ਨਾਲ ਇੱਕ ਸ਼ਬਦ ਬੋਲਿਆ, ਭੈਣੋ ਤੇ ਭਰਾਓ, ਕਿਉਂਕਿ ਉਹ ਬ੍ਰਹਮ ਗਿਆਨੀ ਸਨ, ਉਹਨਾਂ ਕੋਲ ਗਿਆਨ ਸੀ। ਜਦੋਂ ਉਹਨਾਂ ਨੂੰ ਗਿਆਨ ਮਿਲਿਆ, ਸਵਾਮੀ ਰਾਮਕ੍ਰਿਸ਼ਨ ਪਰਮਹੰਸ ਉਹਨਾਂ ਦੇ ਗੁਰੂ ਸੀ, ਤਾਂ ਉਹ ਵਿਵੇਕਾਨੰਦ ਬਣ ਗਏ। ਪਹਿਲਾਂ ਉਹ ਨਰਿੰਦਰ ਸੀ, ਉਹਦਾ ਨਾਮ ਪਹਿਲਾਂ ਨਰਿੰਦਰ ਸੀ, ਨਰਿੰਦਰ ਦੱਤ। ਜਦੋਂ ਉਹਨਾਂ ਨੂੰ ਗਿਆਨ ਮਿਲਿਆ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਕੋਲੋਂ, ਤਾਂ ਉਹਨਾਂ ਦਾ ਵਿਵੇਕ ਜਾਗਰਤ ਹੋਇਆ, ਉਹਨਾਂ ਦਾ ਨਾਮ ਵਿਵੇਕਾਨੰਦ ਰੱਖਿਆ ਗਿਆ। ਹੁਣ ਗਿਆਨ ਲੈਣ ਤੱਕ ਕਿੱਦਾਂ ਪਹੁੰਚੇ, ਬ੍ਰਹਮ ਗਿਆਨੀ ਬਣੇ ਕਿੱਦਾਂ? ਵਿਵੇਕਾਨੰਦ ਜੀ ਕੋਲ ਇੰਨੀ ਲਿਆਕਤ ਸੀ, ਇੰਨੀ ਸਟੱਡੀ ਸੀ, ਇੰਨਾ ਉਹਨਾਂ ਦਾ ਵਿਵੇਕ ਜਾਗਰਤ ਹੋ ਗਿਆ ਸੀ। ਸਾਹਮਣੇ 10 ਬੰਦੇ ਗੱਲਾਂ ਕਰਦੇ, ਦੱਸ ਦਿੰਦੇ ਸੀ, ਉਹ ਗੱਲ ਕੀ ਕਰਦਾ, ਉਹ ਗੱਲ ਕੀ ਕਰਦਾ, ਉਹ ਗੱਲ ਕੀ ਕਰਦਾ। ਇੰਨਾ ਉਹਨਾਂ ਦੇ ਕੋਲ ਜਿਹੜਾ ਸ਼ਾਰਪ ਮਾਈਂਡ, ਉਹਨਾਂ ਦਾ ਵਿਵੇਕ ਜਾਗਰਤ ਹੋ ਗਿਆ ਸੀ। ਉਹਦਾ ਕਾਰਨ ਕੀ ਸੀ? ਉਹਨਾਂ ਕੋਲ ਬ੍ਰਹਮ ਗਿਆਨ ਸੀ। ਜਦੋਂ ਉਹਨੇ ਭੈਣੋ ਤੇ ਭਰਾਓ ਕਿਹਾ, ਤਾਂ ਉਹਦਾ ਮਤਲਬ ਇਹ ਸੀਗਾ ਕਿ ਜਿੰਨੇ ਵੀ ਆਪਾਂ ਰੂਹਾਂ ਸਾਰੀਆਂ ਬੈਠੀਆਂ, ਆਪਾਂ ਭੈਣ ਭਰਾ ਹੀ ਹਾਂ, ਪਰਮ ਪਿਤਾ ਇੱਕੋ ਹੀ ਹੈ। ਉਹਦਾ ਮਤਲਬ ਇਹ ਸੀ। ਮੈਂ ਪਹਿਲਾਂ ਸਟਾਰਟਿੰਗ ਕੀਤੀ ਕਿ ਪਰਮਾਤਮਾ ਦੇ ਨਾਂ 'ਤੇ ਤਾੜੀ ਮਾਰੋ, ਉਹਦਾ ਮਤਲਬ ਇਹੀ ਹੈ ਕਿ ਪਰਮਾਤਮਾ ਦੇ ਨਾਂ 'ਤੇ ਤਾੜੀ ਮਾਰਾਂਗੇ ਤਾਂ ਉਹ ਨਾਲ ਖੜਦਾ ਆ ਕੇ, ਉਹ ਹਰ ਵਿੱਚ ਬੈਠਾ। ਸਰਾਂ ਨਾਲ ਬਹੁਤ ਸਾਰੀਆਂ ਜ਼ਰੂਰੀ ਗੱਲਾਂ ਹੋਈਆਂ ਸੀ ਬੈਠ ਕੇ। ਅੱਜ ਆਪਣਾ ਜਿਹੜਾ ਵਿਸ਼ਾ ਹੈ ਉਹ ਯੂਥ ਦੇ ਉੱਤੇ, ਜੋ 12 ਜਨਵਰੀ ਨੂੰ ਮਨਾਇਆ ਜਾਣਾ, ਉਹਦੇ ਉੱਤੇ ਆਪਾਂ ਫੋਕਸ ਹੈ ਔਰ ਨਾਲ ਨਾਲ ਨਸ਼ਿਆਂ ਦੇ ਉੱਤੇ ਗੱਲ ਹੋ ਰਹੀ ਹੈ। ਵਿਵੇਕਾਨੰਦ ਦੀ ਆਪਾਂ ਗੱਲ ਕਰਾਂਗੇ ਤਾਂ ਉਹਨੂੰ ਛੇੜ ਲਓ ਤਾਂ ਬੜੀ ਡੂੰਘੀਆਂ ਕਹਾਣੀਆਂ ਨੇ ਬਹੁਤ ਉਹਨਾਂ ਦੀਆਂ। ਪੜ੍ਹਿਓ ਤੁਸੀਂ ਵਿਵੇਕਾਨੰਦ ਨੂੰ, ਆਨਲਾਈਨ ਬਹੁਤ ਕੁਝ ਪਿਆ, ਪੜ੍ਹਿਓ, ਤੁਹਾਨੂੰ ਬਹੁਤ ਕੁਝ ਪਤਾ ਲੱਗੇਗਾ। ਸੋ ਮੈਂ ਜ਼ਿਆਦਾ ਨਹੀਂ ਬੋਲੂੰਗਾ ਵਿਵੇਕਾਨੰਦ ਬਾਰੇ, ਕਿਉਂਕਿ ਸਾਰੇ ਸੱਜਣਾਂ ਨੇ ਬੋਲਿਆ ਹੈ ਕਾਫੀ। ਬਹੁਤ ਜ਼ਰੂਰੀ ਗੱਲਾਂ ਜਿਹੜੀਆਂ ਆਪਾਂ ਅੱਜ ਸਾਂਝੀਆਂ ਕਰਨੀਆਂ। ਪਹਿਲਾਂ ਤਾਂ ਮੈਂ ਸਾਰੇ ਸਿੱਖਿਆਰਥੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਅੱਜ ਇੱਕ ਪ੍ਰਣ ਲੈਣਾ, ਯੂਥ ਦਿਵਸ ਦੇ ਉੱਤੇ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਜੇ ਕੋਈ ਨਸ਼ਾ ਕਰਦਾ ਤਾਂ ਛੱਡ ਦਿਓ।
ਛੱਡੋਗੇ ਕਿ ਨਹੀਂ? ਹੱਥ ਖੜਾ ਕਰੋ ਜਿਹੜਾ ਬੰਦਾ ਨਸ਼ਾ ਨਹੀਂ ਕਰਦਾ, ਜਿਹੜਾ ਬੱਚਾ ਤੁਹਾਡੇ ਨਸ਼ਾ ਨਹੀਂ ਕਰਦਾ, ਹੱਥ ਖੜਾ ਕਰੋ। ਗੁੱਡੀਆਂ ਗੁੱਡੀਆਂ ਤੁਸੀਂ ਕਰਦੀਆਂ? ਹੱਥ ਖੜਾ ਕਰੋ। ਇੱਕ ਵਾਰੀ ਆਪਣੇ ਲਈ ਤਾੜੀ ਮਾਰੋ। ਮੈਂ ਗੱਲ ਕੀਤੀ ਸੀ ਕਿ ਤੁਸੀਂ ਬੜੇ ਵਡਭਾਗੀ ਹੋ। ਦੇਖੋ, ਫੰਕਸ਼ਨ ਤਾਂ ਹੁੰਦੇ ਰਹਿਣੇ ਆ, ਪਰ ਇੱਕ ਜ਼ਰੂਰੀ ਮੈਸੇਜ, ਇੱਕ ਜ਼ਰੂਰੀ ਸੁਨੇਹਾ ਲੈ ਕੇ ਜਾਣਾ, ਉਹਨੂੰ ਆਪਣੇ ਜ਼ਿਹਨ 'ਚ ਧਾਰ ਲੈਣਾ, ਫਿਰ ਫੰਕਸ਼ਨ ਕਰਨ ਸੁਣਨ ਦਾ ਨਜ਼ਾਰਾ ਆਇਆ, ਨਹੀਂ ਤਾਂ ਕੋਈ ਫਾਇਦਾ ਨਹੀਂ। ਅੱਜ ਤੁਹਾਨੂੰ ਬੜਾ ਜ਼ਰੂਰੀ ਮੈਸੇਜ ਲੱਗ ਰਿਹਾ। ਮੈਂ ਇੱਕ ਹੋਰ ਤੁਹਾਨੂੰ ਵਾਅਦਾ ਕਰਾਂ, ਮੈਨੂੰ ਇੱਕ ਸੂਚਨਾ ਮਿਲੀ ਹੈ ਕਿ ਸਾਡੀ ਆਈਟੀਆਈ ਵਿੱਚ ਕੁਝ ਬੱਚੇ ਨਸ਼ਾ ਕਰਦੇ ਆ। ਤੁਸੀਂ ਤਾਂ ਨਹੀਂ ਕਰਦੇ, ਹੱਥ ਖੜੇ ਕੀਤੇ ਸਾਰਿਆਂ ਨੇ, ਪਰ ਜਿੱਦਣ ਮੈਨੂੰ ਪਤਾ ਲੱਗ ਗਿਆ ਉਹਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਤੁਹਾਨੂੰ ਵਾਅਦਾ ਕਰਦਾ ਹਾਂ, ਕਿਉਂਕਿ ਨਸ਼ਾ ਆਪਾਂ ਖਾਲੀ ਬੋਲਣਾ ਨਹੀਂ ਹੈ, ਤੇ ਆਪਾਂ ਅਮਲ ਵੀ ਕਰਨਾ। ਆਪਾਂ ਇਹ ਨਹੀਂ ਵੀ ਲੈਕਚਰ ਦੇ ਤੇ ਸੁਣ ਲੈ, ਆਪਾਂ ਕੋਈ ਅਮਲ ਨਹੀਂ ਕੀਤਾ। ਅਗਰ ਕੋਈ ਪਤਾ ਲੱਗ ਗਿਆ ਨਸ਼ਾ ਬੱਚਾ ਕਰਦਾ, ਮੈਂ ਕਲਾਸਾਂ ਵਿੱਚ ਜਾ ਕੇ ਚੈੱਕ ਵੀ ਕਰੂੰਗਾ, ਕਿਉਂਕਿ ਮੇਰੀ ਡਿਊਟੀ ਬਣਦੀ ਹੈ। ਆਪਾਂ ਇਕੱਲਾ ਟੈਕਨੀਕਲ ਚੀਜ਼ ਲੈਣ ਨਹੀਂ ਆਉਂਦੇ, ਆਪਾਂ ਇੱਕ ਚੰਗੇ ਇਨਸਾਨ ਵੀ ਬਣਨਾ ਨੇ, ਉਹ ਸਾਡੀ ਡਿਊਟੀ ਬਣਦੀ ਆ। ਆਪਾਂ ਇੱਕ ਪੇਰੈਂਟਸ ਮੀਟਿੰਗ ਰੱਖਾਂਗੇ, ਤੁਹਾਡੇ ਸਾਰੇ ਪੇਰੈਂਟਸ ਨੂੰ, ਘਰਦਿਆਂ ਨੂੰ ਬੁਲਾਵਾਂਗੇ ਆਪਾਂ, ਜਿੰਨੇ ਵੀ ਬੱਚੇ ਪੜ੍ਹਦੇ ਆ ਉਹਨਾਂ ਨੂੰ ਮੈਂ ਅਟੈਂਡ ਕਰੂੰਗਾ, ਕਿਉਂਕਿ ਸਾਡੀ ਡਿਊਟੀ ਬਣਦੀ ਆ ਤੁਹਾਨੂੰ ਮਾੜੀ ਸੰਗਤ ਤੋਂ ਬਚਾਉਣਾ। ਸਟੱਡੀ ਤਾਂ ਆਪਾਂ ਕਰਾਣੀ ਹੈ, ਮੇਰੇ ਖਿਆਲ ਸ਼ਾਇਦ ਹੀ ਕਿਸੇ ਆਈਟੀਆਈ 'ਚ ਇੱਦਾਂ ਹੁੰਦਾ ਹੋਏਗਾ। ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਪੇਰੈਂਟਸ ਮੀਟਿੰਗ? ਹਾਂਜੀ, ਹੋਣੀ ਚਾਹੀਦੀ ਆ। ਜਿਹੜੇ ਹੋਣੀ ਚਾਹੀਦੀ ਕਹਿੰਦੇ ਉਹ ਹੱਥ ਖੜਾ ਕਰੋ ਪਹਿਲਾਂ, ਜਿਹੜੇ ਕਹਿੰਦੇ ਹੋਣੀ ਚਾਹੀਦੀ ਆ। 1 2 3 4 5 6 7 8 9 10 11 12 13 14 15 16 17 18, ਗਿਣਤੀ ਵੱਧ ਗਈ ਆ, ਹੋਣੀ ਚਾਹੀਦੀ ਹੈ। ਤਾੜੀ ਮਾਰੋ ਇੱਕ ਵਾਰੀ ਇਹਨਾਂ ਲਈ, ਕਿਉਂਕਿ ਹੁਣ ਜਿਹੜੇ ਜਿਹੜੇ ਬੱਚਿਆਂ ਨੇ ਹੱਥ ਨਹੀਂ ਖੜਾ ਕੀਤਾ, ਇਹਦਾ ਮਤਲਬ ਉਹਨਾਂ ਦੇ ਅੰਦਰ ਡਰ ਹੈ, ਉਹ ਕਿਤੇ ਨਾ ਕਿਤੇ ਗਲਤ ਸੰਗਤ ਨਾਲ ਜੁੜੇ ਹੋਏ ਆ। ਸਿੱਧਾ ਹੀ ਕਾਰਨ ਇਦਾਂ ਹੀ ਆ। ਪੇਰੈਂਟਸ ਮੀਟਿੰਗ ਬੁਲਾਵਾਂਗੇ ਆਪਾਂ। ਉਸ ਤੋਂ ਪਹਿਲਾਂ ਮੈਂ ਕਲਾਸਾਂ ਵਿੱਚ ਚੈੱਕ ਵੀ ਕਰੂੰਗਾ, ਤੁਹਾਡੇ ਬੈਗ ਚੈੱਕ ਹੋਣਗੇ, ਕਿਉਂਕਿ ਅੱਜ ਆਪਾਂ ਇੱਕ ਸੁਨੇਹਾ ਲੈ ਕੇ ਆਏ ਹਾਂ ਸਰ, ਕਿਉਂਕਿ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ? ਇਦਾਂ ਹੋਣਾ ਚਾਹੀਦਾ। ਪੇਰੈਂਟਸ ਮੀਟਿੰਗ ਹੋਏਗੀ, ਤੁਹਾਡੇ ਘਰਦਿਆਂ ਨੂੰ ਬੁਲਾਇਆ ਜਾਏਗਾ। ਡਰਨ ਵਾਲੀ ਕੋਈ ਗੱਲ ਨਹੀਂ, ਸਾਡੀ ਡਿਊਟੀ ਹੈ ਤੁਹਾਡੀ ਦਿਸ਼ਾ ਨੂੰ ਠੀਕ ਕਰਨਾ। ਜਿਹਦੀ ਦਿਸ਼ਾ ਠੀਕ ਹੋਵੇ, ਉਹ ਦਸ਼ਾ ਆਪੇ ਠੀਕ ਹੋ ਜਾਣੀ। ਤੁਸੀਂ ਆਲਰੇਡੀ ਵਧੀਆ ਹੋ, ਮੈਂ ਪਹਿਲੇ ਕਿਹਾ ਤੁਸੀਂ ਬੜੇ ਵਡਭਾਗੀ ਹੋ, ਤੁਹਾਡੇ ਵਿੱਚ ਕੋਈ ਬੰਦਾ ਬੱਚਾ ਨਸ਼ਾ ਨਹੀਂ ਕਰਦਾ। ਜਿਹੜੇ ਕਰਦੇ ਉਹ ਆਏ ਨਹੀਂ ਸ਼ਾਇਦ, ਹੋ ਸਕਦਾ ਨਾ ਵੀ ਕਰਦਾ ਹੋਵੇ, ਕੋਈ ਐਸੀ ਗੱਲ ਨਹੀਂ। ਪਰ ਇੱਕ ਜੇ ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਯੂਥ ਦੇ ਉੱਤੇ, ਤਾਂ ਸਾਡਾ ਇਹ ਫਰਜ਼ ਬਣਦਾ, ਖਾਸ ਕਰਕੇ ਪ੍ਰਿੰਸੀਪਲ ਦਾ ਔਰ ਸਟਾਫ ਦਾ, ਕਿ ਤੁਹਾਨੂੰ ਅਸੀਂ ਮਾੜੀ ਸੰਗਤ ਵੱਲ ਨਾ ਜਾਣ ਦੇਈਏ। ਠੀਕ ਹੈ ਕਿ ਨਹੀਂ? ਸਹੀ ਹੈ? ਸਹਿਮਤ ਹੋ ਨਾ ਸਾਰੇ?
Yes sir.
ਹੁਣ ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰੂੰਗਾ। ਆ ਬੈਠੇ ਬੈਠੇ ਲਿਖਿਆ ਮੈਂ, ਉਹ ਭੈਣਾਂ ਸਾਹਮਣੇ ਬੈਠੀਆਂ ਕੋਲ, ਉਹਨਾਂ ਨੇ ਦੇਖਿਆ ਸੀ ਮੈਨੂੰ ਲਿਖਦੇ ਨੂੰ। ਤੁਹਾਡੀਆਂ ਗੱਲਾਂ ਚੋਂ ਸਰ ਮੈਂ ਲਿਖ ਲਿਆ, ਤੁਸੀਂ ਬੋਲਦੇ ਸੀ ਤੇ ਮੈਂ ਲਿਖਦਾ ਸੀ।
ਸ਼ੁਰੂ ਕਰੀਏ? ਤੁਹਾਡੇ ਕੋਲੋਂ ਮੈਂ ਵਿੱਚ ਸਾਥ ਲਊਂਗਾ। ਇੱਕ ਦੋ ਲਾਈਨਾਂ ਦੇ ਵਿੱਚ ਆਪਾਂ ਐਂਡ ਵਿੱਚ ਜਾ ਕੇ ਸਾਥ ਲਵਾਂਗੇ। ਧਿਆਨ ਨਾਲ ਸੁਣਨਾ ਸਾਰਿਆਂ ਨੇ। ਤੁਸੀਂ ਆਪਣੇ ਧੀਆਂ ਦਾ ਗੀਤ ਸੁਣਿਆ ਸੀ, ਅੱਜ ਨਸ਼ਿਆਂ ਤੇ ਸੁਣੋ। ਅੱਜ ਉਹ ਆਪਣੇ ਕੋਲ ਢੋਲਕੀਆਂ ਹੈ ਨਹੀਂ ਗੀਆਂ, ਆਪਾਂ ਏਦਾਂ ਹੀ ਸੁਣਾਉਣਾ, ਠੀਕ ਹੈ? ਸੋ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਬੜੇ ਗੌਰ ਨਾਲ ਸੁਣਨ ਲੱਗੇ ਆ। ਇੱਕ ਵਾਰੀ ਆਪਣੇ ਲਈ ਤੇ ਟੀਮ ਲਈ ਤਾੜੀ ਮਾਰੋ, ਇੱਕ ਵਾਰੀ ਬਹੁਤ ਪਰਮਾਤਮਾ ਨੂੰ ਯਾਦ ਕਰੋ। ਮਾੜਾ ਨਹੀਂ ਦੁਨੀਆ 'ਚ ਕੋਈ। ਧਿਆਨ ਨਾਲ ਸੁਣਿਓ ਜਰਾ, ਤਾਜ਼ਾ ਤਾਜ਼ਾ ਲਿਖਿਆ। ਉਹ ਮਾੜਾ ਨਹੀਂ ਦੁਨੀਆ 'ਚ ਕੋਈ, ਮਾੜਾ ਤੇਰਾ ਮਨ ਸੱਜਣਾ। ਖਾਵੇ ਡਿੱਕਮ ਡੋਲੇ ਨਸ਼ੇ ਕਰਕੇ, ਉਹ ਚੰਡੋਲ ਤੇਰਾ ਤਨ ਸੱਜਣਾ। ਆਪਾਂ ਨਾਮ ਲਵਾਂਗੇ ਕਿਉਂਕਿ ਇਹ ਵੀ ਇੱਕ ਸੇਵਾ ਹੈ। ਦੇਖੋ, ਤੁਸੀਂ ਅਗਰ ਸਮਾਜ ਲਈ ਸੇਵਾ ਕਰਕੇ ਜਾਓਗੇ ਤਾਂ ਤੁਹਾਨੂੰ ਮੇਵਾ ਤਾਂ ਮਿਲਣਾ ਹੀ ਹੈ। ਗੁਰਦੁਆਰੇ ਇੱਕ ਪਾਠੀ ਪਾਠ ਕਰਦਾ ਹੁੰਦਾ ਪੈਸੇ ਲੈ ਕੇ, ਕਈ ਫ੍ਰੀ ਵੀ ਕਰਦੇ ਆ, ਉਹਨਾਂ ਨੂੰ ਬਹੁਤ ਸਾਰਾ ਮੇਵਾ ਮਿਲਦਾ। ਕਈ ਲੋਕ ਉੱਥੇ ਜਾ ਕੇ ਝਾੜੂ ਲਾਉਂਦੇ ਆ, ਜੋੜੇ ਸਾਫ਼ ਕਰਦੇ ਆ, ਪੋਚੇ ਲਾਉਂਦੇ ਆ, ਕੱਪੜਾ ਮਾਰਦੇ ਆ, ਉਹ ਇੱਕ ਸੇਵਾ ਦਾ ਜਿਹੜਾ ਫਲ ਮਿਲਦਾ ਉਹ ਅਲੱਗ ਹੁੰਦਾ। ਇੱਕ ਪੇਡ ਹੁੰਦਾ, ਇੱਕ ਸੇਵਾ ਹੁੰਦੀ ਹੈ। ਤੇ ਜਿਹੜਾ ਬੱਚਾ ਸੇਵਾ ਕਰੂਗਾ, ਪਤਾ ਜੀ ਬਹੁਤ ਸਾਰੇ ਬੱਚੇ ਸੇਵਾ ਕਰਦੇ ਆ, ਸਰਟੀਫਿਕੇਟ ਮਿਲੇ ਹੀ ਪਹਿਲਾਂ ਕਰਦੇ ਨੂੰ। ਅੱਜ ਮੈਂ ਬੱਚੇ ਦਾ ਕੀ ਨਾਮ? ਜਸਮੀਨ, ਜੋ ਹੁਣੇ ਨਸ਼ਿਆਂ ਦੇ ਉੱਤੇ ਬੋਲ ਕੇ ਗਿਆ, ਸੇਵਾ ਕੀਤੀ ਇਹਨੇ, ਇੱਕ ਮੈਸੇਜ ਲਾਇਆ, ਉਹਦੇ ਲਈ ਇੱਕ ਪ੍ਰਾਈਜ਼ ਸਰ ਤੁਹਾਡੇ ਵੱਲੋਂ ਦਿੱਤਾ ਜਾਏਗਾ। ਇਹ ਬੱਚੇ ਨੂੰ ਸਨਮਾਨ ਕਰੋ, ਠੀਕ ਹੈ?
ਠੀਕ ਹੈ ਜੀ।
ਬੱਚੇ, ਆਵਾਜ਼ ਨਹੀਂ ਆਈ, ਆਵਾਜ਼ ਨਹੀਂ। ਇੱਕ ਬੱਚਾ ਸਾਡੇ ਵਿਚਕਾਰ ਬੈਠਾ, ਮੈਂ ਉਹਦਾ ਨਾਮ ਅਨਾਉਂਸ ਕਰਨ ਜਾ ਰਿਹਾ, ਤਾੜੀ ਮਾਰਿਓ ਜ਼ੋਰ ਨਾਲ, ਆਪ ਹੀ ਮਾਰ ਲੈਣੀ ਤੁਸੀਂ। ਉਹ ਨਿਰਦੇਸ਼ ਜਿਹੜਾ ਉਹਦਾ ਹੈ। ਜੇ ਤੁਹਾਡੇ ਨਾਲ ਜਿੰਨੀਆਂ ਵਿਚਾਰਾਂ ਹੋ ਰਹੀਆਂ ਸਾਰੀਆਂ, ਆਪਣੇ ਇੰਨੇ ਫੰਕਸ਼ਨ ਹੋ ਗਏ ਆ, ਤਾਂ ਮੈਂ ਇੱਕੋ ਹੀ ਤੁਹਾਡੇ ਕੋਲੋਂ ਇਹ ਆਸ ਰੱਖਦਾ ਕਿ ਜਿੰਨੇ ਵੀ ਫੰਕਸ਼ਨ ਹੁੰਦੇ ਆ ਜਾਂ ਜਿੰਨੇ ਵੀ ਸੁਨੇਹੇ ਲੱਗਦੇ ਆ, ਉਹ ਤੇ ਅਮਲ ਕਰਨ ਦੀ ਲੋੜ ਹੈ। ਅੱਜ ਜੇ ਆਹ ਫੰਕਸ਼ਨ ਹੋਇਆ, ਸਾਡੇ ਕੋਲ ਭੈਣਾਂ ਵੀਰ ਆਏ ਆ, ਤਾਂ ਜੇ ਆਪਾਂ ਅਮਲ ਨਾ ਕੀਤਾ ਤਾਂ ਸਾਡੇ ਬੈਠਣ ਦਾ ਕੋਈ ਫਾਇਦਾ ਨਹੀਂ। ਇਹ ਘੜੀ ਲੇਖੇ 'ਚ ਤਾਂ ਹੀ ਲੱਗਣੀ ਆ ਜੇ ਆਪਾਂ ਅਮਲ ਕਰਾਂਗੇ। ਕਰੋਗੇ ਅਮਲ ਸਾਰੇ? ਕਰੋਗੇ? ਤਾੜੀ ਮਾਰ ਕੇ ਦੱਸੋ ਵੀ ਕਰੋਗੇ। Thank you very much. ਬਹੁਤ ਬਹੁਤ ਧੰਨਵਾਦ ਸਰ। Thank you. ਜੈ ਹਿੰਦ।